ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜੋ ਹੁਣ ਨੈੱਟ ਦੇ ਉੱਤੇ ਲਗਾਤਾਰ ਪਿਛਲੇ ਦੋ ਦਿਨਾਂ ਤੋਂ ਵਾਇਰਲ ਹੋ ਰਹੀ ਹੈ, ਹੋ ਸਕਦਾ ਹੈ ਤੁਸੀਂ ਦੇਖੀ ਹੋਵੇਗੀ ਕਿ ਜਿਹੜਾ rajvir jawanda ਦਾ ਕਹਿੰਦੇ ਹਨ ਜੀਜਾ ਹੈ, ਜਿਸ ਨੂੰ ਅਸੀਂ ਭਣੋਈਆ ਵੀ ਕਹਿ ਦਿੰਦੇ ਹਾਂ, ਕਿ ਉਸ ਦੇ ਵੱਲੋਂ ਇਹ rajvir jawanda ਦੇ ਦੋਸਤਾਂ ਦੇ ਨਾਲ ਮਿਲ ਕੇ ਇਹ ਕਤਲ ਕੀਤਾ ਗਿਆ ਹੈ। ਇਹ ਇੱਕ ਸਾਜ਼ਿਸ਼ ਰਚੀ ਗਈ ਹੈ। rajvir jawanda accident ਦੇ ਨਾਲ ਨਹੀਂ, ਉਹ ਇੱਕ ਕਤਲ ਦੇ ਨਾਲ ਮਰਿਆ ਹੈ। ਉਸ ਨੂੰ ਧੱਕੇ ਦੇ ਨਾਲ ਮਾਰਿਆ ਗਿਆ ਹੈ, ਜਿਸ ਕਰਕੇ ਲੱਖਾਂ ਕਰੋੜਾਂ ਦਵਾਵਾਂ ਨੇ ਵੀ ਕੰਮ ਨਹੀਂ ਕੀਤਾ। ਕਿਉਂਕਿ ਦੋਸਤੋ, ਹੁਣ ਇਹ ਵੱਡਾ ਖੁਲਾਸਾ ਹੋਇਆ ਹੈ ਤੇ ਲੋਕਾਂ ਦੇ ਲਗਾਤਾਰ ਕਮੈਂਟ ਬਾਕਸ ਦੇ ਵਿੱਚ ਮੈਸੇਜ ਆ ਰਹੇ ਹਨ ਕਿ ਉਸ ਦਾ ਜੀਜਾ ਕਾਤਲ ਹੈ, ਉਸ ਦਾ ਜਿਹੜਾ ਭਣੋਈਆ ਹੈ ਉਹ ਕਾਤਲ ਹੈ। ਤੇ ਦੋਸਤੋ, ਇਹ ਗੱਲ ਇਸ ਤਰ੍ਹਾਂ ਸਾਬਤ ਹੋ ਰਹੀ ਹੈ ਤੇ ਜਦੋਂ rajvir jawanda ਆਪਣੇ ਜੀਜਾ ਜੀ ਦੇ ਨਾਲ ਜ਼ਿਆਦਾਤਰ ਸਮਾਂ ਬਤੀਤ ਕਰਦਾ ਹੈ ਤਾਂ ਕਿਸੇ ਗੱਲ ਨੂੰ ਲੈ ਕੇ ਉਹਨਾਂ ਦਾ ਝਗੜਾ ਹੁੰਦਾ ਹੈ, ਜਿਸ ਤੋਂ ਬਾਅਦ ਉਹਨਾਂ ਦਾ ਆਪਸੀ ਵਿਗਾੜ ਪੈ ਜਾਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਹੁਣ ਰਾਈਡ ਕਰਨ ਦੇ ਲਈ ਉਹ ਦੋਸਤਾਂ ਦੇ ਨਾਲ rajvir jawanda ਮੌਜੂਦ ਹੁੰਦਾ ਹੈ ਤਾਂ ਉਸ ਦਾ ਜੀਜਾ ਉੱਥੇ ਮੌਜੂਦ ਹੁੰਦਾ ਹੈ, ਜਿਸ ਦੇ ਕਾਰਨ ਉਹ ਦੋਸਤਾਂ ਦੇ ਨਾਲ ਮਿਲ ਕੇ ਉਸ ਨੂੰ ਇੱਕ ਕੋਕ ਦੇ ਵਿੱਚ ਨਸ਼ੀਲੀ ਦਵਾ ਮਿਲਾ ਕੇ ਦੇ ਦਿੰਦੇ ਹਨ, ਜਿਸ ਦੇ ਕਾਰਨ ਜਦੋਂ rajvir jawanda ਉਹ ਕੋਕ ਪੀ ਲੈਂਦਾ ਹੈ ਤਾਂ ਉਸ ਦੇ ਦਿਮਾਗ ਨੂੰ ਉਹ ਨਸ਼ੀਲੀ ਦਵਾ ਚੜ੍ਹ ਜਾਂਦੀ ਹੈ ਤੇ ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਦਾ ਹੈ ਤਾਂ ਉਸ ਦੀ ਬਾਈਕ ਦੀ ਰਫ਼ਤਾਰ ਤੇ ਉਸ ਦੀ ਬਾਈਕ ਦੀ ਰਫ਼ਤਾਰ ਵੀ ਦੋ ਸੌ ਤੋਂ ਪਲੱਸ ਹੋ ਜਾਂਦੀ ਹੈ, ਜਿਸ ਦੇ ਕਾਰਨ rajvir jawanda ਦੀ ਬਾਈਕ ਦੋ ਪਸ਼ੂਆਂ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਤੋਂ ਬਾਅਦ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਉਹਨਾਂ ਦੀ ਗਰਦਨ ਦੇ ਮਣਕੇ ਤੇ ਸਿਰ ਦੇ ਵਿੱਚ ਇੰਨੀ ਜ਼ਿਆਦਾ ਗੰਭੀਰ ਸੱਟ ਲੱਗਦੀ ਹੈ ਕਿ ਉਹਨਾਂ ਦੀ ਮੋਹਾਲੀ ਦੇ ਵਿੱਚ ਦਸ ਬਾਰਾਂ ਦਿਨ ਹਸਪੀਟਲ ਦੇ ਵਿੱਚ ਰਹਿਣ ਤੋਂ ਬਾਅਦ ਦਰਦਨਾਕ ਮੌਤ ਹੋ ਜਾਂਦੀ ਹੈ। ਤੇ ਜਿਸ ਦੇ ਇਲਜ਼ਾਮ, ਜਿਸ ਦੇ ਗੰਭੀਰ ਦੋਸ਼ ਹੁਣ ਉਸ ਦੇ rajvir jawanda ਦੇ ਜੀਜੇ ਦੇ ਉੱਤੇ ਲਗਾਏ ਜਾ ਰਹੇ ਹਨ। ਤੇ ਦੋਸਤੋ, ਹੁਣ ਕਦੇ ਉਸ ਦੇ ਜੀਜੇ ਦੇ ਉੱਤੇ, ਪਰਿਵਾਰ ਦੇ ਉੱਤੇ, ਕਦੀ ਪਤਨੀ ਦੇ ਉੱਤੇ ਦੋਸ਼ ਲਗਾਏ ਜਾਂਦੇ ਹਨ। ਤਾਂ ਹੁਣ ਪਰਿਵਾਰ ਦਾ ਇੱਕ ਬਿਆਨ ਸਾਹਮਣੇ ਆਇਆ ਹੈ ਕਿ ਕਿਸੇ ਨੇ ਵੀ ਕੋਈ ਕਤਲ ਨਹੀਂ ਕੀਤਾ। ਜਿਹੜੀ ਸੱਚਾਈ ਅਸੀਂ ਤੁਹਾਨੂੰ ਹੁਣ ਦੱਸਣ ਲੱਗੇ ਹਾਂ, ਉਸ ਨੂੰ ਗੌਰ ਨਾਲ ਸੁਣਨਾ ਕਿ ਕਦੇ ਕਿਸੇ ਨੇ ਕੋਈ ਸਾਜ਼ਿਸ਼ ਨਹੀਂ ਰਚੀ, ਕਿਸੇ ਯਾਰ ਦੋਸਤ ਨੇ, ਕਿਸੇ ਮਾਮੇ ਨੇ, ਕਿਸੇ ਤਾਏ ਨੇ, ਕਿਸੇ ਚਾਚੇ ਨੇ, ਕਿਸੇ ਜੀਜੇ ਨੇ, ਨਾ ਹੀ ਉਸ ਦੀ ਪਤਨੀ ਨੇ। ਇਹ ਇੱਕ ਐਕਸੀਡੈਂਟ ਅਚਾਨਕ ਹੋਇਆ ਹੈ ਜਿਸ ਦੇ ਕਾਰਨ ਉਸ ਦੀ ਮੌਤ ਹੋਈ ਹੈ। ਇਹ ਬਿਆਨ ਉਸ ਦੇ ਪਰਿਵਾਰ ਨੇ ਦਿੱਤਾ ਹੈ। ਇਸ ਲਈ ਹੁਣ ਸਾਨੂੰ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ। ਇਹ ਸਾਬਤ ਹੋ ਚੁੱਕਿਆ ਹੈ rajvir jawanda ਦਾ ਐਕਸੀਡੈਂਟ ਹੋਇਆ ਹੈ, ਕੋਈ ਸਾਜ਼ਿਸ਼ ਨਹੀਂ। ਤੇ ਦੋਸਤੋ, ਜੇਕਰ ਤੁਹਾਨੂੰ ਇਹ ਸਹੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।